ਤਾਂ ਗਲੀਆਂ ਦੇ ਵਿੱਚ ਹੁਣ ਕਾਗਜ਼ ਚੁੱਕਣ ਵਾਲਿਆਂ ਤੋਂ ਹੋ ਜਾਓ ਸਾਵਧਾਨ। ਤਾਂ ਬਿਲਕੁਲ ਦੇਖੋ ਕਿਸ ਤਰੀਕੇ ਦੇ ਨਾਲ ਕਾਗਜ਼ ਚੁੱਕਣ ਵਾਲੇ ਨੌਜਵਾਨ ਦੇ ਵੱਲੋਂ ਵੱਡਾ ਕਾਂਡ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਕਾਗਜ਼ ਚੁੱਕਣ ਵਾਲਾ ਨੌਜਵਾਨ ਦਰਅਸਲ ਕਿਸੇ ਦੇ ਘਰ ਦੇ ਬਾਹਰ ਪਿਆ ਸਮਾਨ ਹੁਣ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ, ਫਰਾਰ ਹੋ ਜਾਂਦਾ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕਿਸੇ ਵਿਅਕਤੀ ਨੇ ਆਪਣੇ ਘਰ ਦੇ ਬਾਹਰ ਕੈਟਰਿੰਗ ਦਾ ਸਮਾਨ ਰੱਖਿਆ ਹੋਇਆ ਸੀ ਤੇ ਉਹਨਾਂ ਨੇ ਕੈਟਰਿੰਗ ਦਾ ਸਮਾਨ ਕਿਤੇ ਹੋਰ ਜਗ੍ਹਾ ਤੇ ਲੈ ਕੇ ਜਾਣਾ ਸੀ, ਇਸ ਲਈ ਉਹਨਾਂ ਨੇ ਆਪਣੇ ਘਰ ਦੇ ਬਾਹਰ ਰੱਖ ਦਿੱਤਾ ਤਾਂ ਕਿ ਸਮਾਨ ਚੱਕਣ ਲੈ ਜਾਣ ਦੇ ਵਿੱਚ ਉਹਨਾਂ ਨੂੰ ਸੌਖਾ ਰਵੇ। ਪਰ ਇਸ ਚੋਰ ਦੇ ਵੱਲੋਂ, ਇਸ ਕਾਗਜ਼ ਚੱਕਣ ਵਾਲੇ ਨੌਜਵਾਨ ਦੇ ਵੱਲੋਂ ਉਸੇ ਵੇਲੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜੇਕਰ ਤਸਵੀਰਾਂ CCTV ਕੈਮਰੇ ਦੇ ਵਿੱਚ ਨਾ ਕੈਦ ਹੁੰਦੀਆਂ ਤਾਂ ਸ਼ਾਇਦ ਕੋਈ ਵੀ ਯਕੀਨ ਨਾ ਮੰਨਦਾ ਕਿ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਜੋ ਕਿ ਕਾਗਜ਼ ਚੁੱਕਦਾ ਹੈ ਤੇ ਕਾਗਜ਼ ਚੁੱਕ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ, ਉਹ ਕਿਸ ਤਰੀਕੇ ਦੇ ਨਾਲ ਚੋਰੀ ਕਰ ਸਕਦਾ ਹੈ। ਤਾਂ ਬਿਲਕੁਲ CCTV ਕੈਮਰੇ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਇਸ ਨੌਜਵਾਨ ਨੇ ਸ਼ਰੇਆਮ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਬਿਲਕੁਲ ਇਸ ਸੰਬੰਧੀ ਅਸੀਂ ਤੁਹਾਨੂੰ ਦੱਸਾਂਗੇ ਕਿ ਅਗਰ ਤੁਸੀਂ ਹੁਣ ਆਪਣਾ ਸਮਾਨ ਹੈ ਜਿਹੜਾ ਸੁਰੱਖਿਅਤ ਰੱਖਣਾ ਚਾਹੁੰਦੇ ਹੋ ਤਾਂ ਆਪਣੇ ਘਰ ਦੇ ਬਾਹਰ ਬਿਲਕੁਲ ਵੀ ਨਾ ਰੱਖੋ, ਕਿਉਂਕਿ ਹੁਣ ਤੁਹਾਡਾ ਸਮਾਨ ਘਰ ਦੇ ਬਾਹਰ ਵੀ ਸੁਰੱਖਿਅਤ ਨਹੀਂ ਹੈ। ਜੀ ਹਾਂ, ਤੁਸੀਂ ਇਸ ਗੱਲ ਤੋਂ ਪਰਹੇਜ਼ ਕਰ ਸਕਦੇ ਹੋ ਤੇ ਵੀਡੀਓ ਆਪਣੇ ਨਾਲ ਦਿਆਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਜੋ ਜੋ ਵੀ ਲੋਕ ਨੇ ਜਿਹੜੇ ਆਪਣਾ ਸਮਾਨ ਆਪਣੀ ਸੁਖਿਆਈ ਲਈ ਘਰ ਦੇ ਬਾਹਰ ਰੱਖ ਦਿੰਦੇ ਨੇ।